ਵੇ ਸੁਣ ਦਿਲ ਦੇ ਵਿੱਚ ਵਸੇਂਦਿਆ, ਵੇ ਸੁਣ ਦਿਲ ਦੇ ਵਿੱਚ ਵਸੇਂਦਿਆ, ਤੇਰਾ ਆਉਂਦਾ ਬੜਾ ਪਿਆਰ। ਵੇ ਤੂੰ ਹਾਣੀ ਮੇਰੀ ਰੂਹ ਦਾ, ਵੇ ਤੂੰ ਹਾਣੀ ਮੇਰੀ ਰੂਹ ਦਾ, ਮੇਰੇ ਸਾਹਾਂ ਦਾ ਸਰਦਾਰ। ਵੇ ਮੈਂ ਤੇਰੇ ਉੱਤੇ ਮਰ ਮਿਟੀ, ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਮੁਖੜਾ ਵੇਂਦਿਆਂ ਸਾਰ। ਵੇ ਮੈਂ ਤੇਰੇ ਉੱਤੇ ਮਰ ਮਿਟੀ। ਵੇ ਸੁਣ ਸੋਹਣੀ ਸੂਰਤ ਵਾਲਿਆ, ਵੇ ਸੁਣ ਸੋਹਣੀ ਸੂਰਤ ਵਾਲਿਆ, ਤੇਰਾ ਰੂਪ ਤਿੱਖੀ ਤਲਵਾਰ, ਤੇਰਾ ਹਾਸਾ ਵਾਂਗਰ ਤੀਰ ਦੇ, ਤੇਰਾ ਹਾਸਾ ਵਾਂਗਰ ਤੀਰ ਦੇ, ਮੇਰੇ ਲੰਘਿਆ ਸੀਨਿਓਂ ਪਾਰ। ਤੇਰੀ ਭੋਲੀ ਭਾਲੀ ਤੱਕਣੀ, ਵੇ ਤੇਰੀ ਭੋਲੀ ਭਾਲੀ ਤੱਕਣੀ, ਜਿੱਦਾਂ ਵਰਛੀ ਕਰਦੀ ਵਾਰ। ਵੇ ਮੈਂ ਕਿੰਜ ਬਚਦੀ ਮਰ ਜਾਣਿਆ, ਵੇ ਮੈਂ ਕਿੰਜ ਬਚਦੀ ਮਰ ਜਾਣਿਆ, ਤੇਰੀ ਹਰ ਅਦਾ ਤਿਆਰ। ਵੇ ਮੈਂ ਤੇਰੇ ਉੱਤੇ ਮਰ ਮਿਟੀ, ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਮੁਖੜਾ ਵੇਂਦਿਆਂ ਸਾਰ। ਵੇ ਮੈਂ ਤੇਰੇ ਉੱਤੇ ਮਰ ਮਿਟੀ। ਮੇਰੇ ਸੁਪਨਿਆਂ ਦੇ ਸ਼ਹਿਜ਼ਾਦਿਆ, ਵੇ ਮੇਰੇ ਸੁਪਨਿਆਂ ਦੇ ਸ਼ਹਿਜ਼ਾਦਿਆ, ਤੇਰੇ ਸੁਪਨੇ ਆਉਣ ਹਜ਼ਾਰ। ਵੇ ਮੈਂ ਇੱਕ ਤੇਰੀ ਤਸਵੀਰ ਨੂੰ, ਵੇ ਮੈਂ ਇੱਕ ਤੇਰੀ ਤਸਵੀਰ ਨੂੰ ਦੇਖਾਂ ਦਿਨ ਵਿੱਚ ਸੌ ਸੌ ਵਾਰ। ਵੇ ਤੂੰ ਦਿਲ ਦੀ ਧੜਕਣ ਬਣ ਗਿਆ, ਵੇ ਤੂੰ ਦਿਲ ਦੀ ਧੜਕਣ ਬਣ ਗਿਆ, ਵੱਜੇ ਦਿਲ ਦੇ ਵਿੱਚ ਤਾਰ। ਵੇ ਤੂੰ ਰੋਮ ਰੋਮ ਵਿੱਚ ਵਸ ਗਿਆ, ਵੇ ਤੂੰ ਰੋਮ ਰੋਮ ਵਿੱਚ ਵਸ ਗਿਆ, ਮੇਰੀ ਜਿੰਦ ਦਾ ਦਾਅਵੇਦਾਰ। ਵੇ ਮੈਂ ਤੇਰੇ ਉੱਤੇ ਮਰ ਮਿਟੀ, ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਮੁਖੜਾ ਵੇਂਦਿਆਂ ਸਾਰ। ਵੇ ਮੈਂ ਤੇਰੇ ਉੱਤੇ ਮਰ ਮਿਟੀ।